ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਉਹ।
ਵੋਟਾਂ ਦੇ ਚੱਲਦਿਆਂ ਪੰਜਾਬ ਸਰਕਾਰ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਦਿੱਤਾ ਗਿਫਟ। ਜੀ ਹਾਂ ਦੋਸਤੋ, ਜੋ ਮਾਨ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਹਰ ਇੱਕ ਬੀਬੀਆਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਇਆ ਕਰੇਗਾ, ਪਰ ਦੋਸਤੋ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਹਾਲੇ ਤੱਕ ਉਸ ਹਜ਼ਾਰ ਰੁਪਈਏ ਦਾ ਕੋਈ ਨਾਮ ਨਿਸ਼ਾਨ ਵੀ ਨਹੀਂ ਮਿਲਿਆ। ਪਰ ਦੋਸਤੋ, ਤੁਹਾਨੂੰ ਉੱਥੇ ਦੱਸ ਦਈਏ, ਹਾਲ ਹੀ ਵਿੱਚ ਭਗਵੰਤ ਮਾਨ ਜੀ ਦੀ ਰੈਲੀ ਦੌਰਾਨ ਸੀਐਮ ਨੇ ਕਿਹਾ ਕਿ ਹੁਣ ਹਜ਼ਾਰ ਰੁਪਈਆ ਨਹੀਂ ਬਲਕਿ ਗਿਆਰਾਂ ਸੌ ਰੁਪਈਆ ਸ਼ਗਨ ਦੇ ਤੌਰ ਤੇ ਦਿੱਤਾ ਜਾਇਆ ਕਰੇਗਾ ਹਰ ਮਹੀਨੇ ਸਾਡੀਆਂ ਮਾਵਾਂ ਭੈਣਾਂ ਨੂੰ। ਦੋਸਤੋ, ਸਰਕਾਰ ਅਕਸਰ ਹੀ ਤੁਹਾਨੂੰ ਪਤਾ ਹੈ ਕਿ ਵਾਅਦੇ ਜਾਂ ਐਲਾਨ ਬਸ ਕੀਤੇ ਹੀ ਰਹਿ ਜਾਂਦੇ ਨੇ, ਜਦ ਕੋਈ ਇਲੈਕਸ਼ਨ ਆਉਂਦਾ ਹੈ ਤਾਂ ਸਰਕਾਰ ਨੂੰ ਚੇਤੇ ਆ ਜਾਂਦਾ ਹੈ। ਦੋਸਤੋ, ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਮਾਨ ਸਰਕਾਰ ਹੁਣ ਗਿਆਰਾਂ ਸੌ ਰੁਪਈਆ ਹਰ ਮਹੀਨੇ ਖਾਤੇ ਵਿੱਚ ਪਾਇਆ ਕਰੇਗੀ ਅਤੇ ਉਹ ਕਿਸ ਕਿਸ ਜ਼ਿਲ੍ਹੇ ਵਿੱਚੋਂ ਸੀਟ ਲਿਜਾ ਸਕਦੀ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਜ਼ਰੂਰ ਸਾਂਝੀ ਕਰੋ ਜੀ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ। ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ।